ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਚੈਨਲ PiTiC Live ਤੇ ਮੈਂ ਤੁਹਾਡਾ ਦੋਸਤ ਸਾਹਿਬ ਵਿਰਕ ਹਾਜ਼ਰ ਹਾਂ ਜੀ ਮੌਸਮ ਬਾਰੇ ਜਾਣਕਾਰੀ ਲੈ ਕੇ। ਕਿਵੇਂ ਰਹੇਗਾ ਇਸ ਸਾਲ ਮੌਨਸੂਨ ਤੇ ਕਿਵੇਂ ਰਹੇਗਾ ਮੌਸਮ ਦਾ ਜਿਹੜਾ ਆਉਣ ਵਾਲਾ ਸਮਾਂ। ਤੇ ਮੌਸਮ ਦਾ ਅਨੁਮਾਨ ਲਗਾਉਣ ਵਾਲੀ ਨਿੱਜੀ ਏਜੰਸੀ ਸਕਾਈ ਮੈਟ ਨੇ ਮੌਨਸੂਨ ਦੇ ਆਮ ਨਾਲੋਂ ਘੱਟ ਰਹਿਣ ਦਾ ਅਨੁਮਾਨ ਲਾਇਆ। ਸਕਾਈ ਮੈਟ ਅਨੁਸਾਰ ਜੂਨ ਤੋਂ ਸਤੰਬਰ ਤੱਕ ਮੌਨਸੂਨ ਆਮ ਨਾਲੋਂ ਘੱਟ ਰਹੇਗਾ। ਸਕਾਈ ਮੈਟ ਦੇ ਮੈਨੇਜਿੰਗ ਡਾਇਰੈਕਟਰ ਜਤਿਨ ਸਿੰਘ ਨੇ ਕਿਹਾ ਹੈ ਕਿ ਪ੍ਰਸ਼ਾਂਤ ਮਹਾਸਾਗਰ ਔਸਤ ਤੋਂ ਜ਼ਿਆਦਾ ਗਰਮ ਹੈ। ਮਾਰਚ ਤੋਂ ਮਈ ਮਹੀਨੇ ਦੌਰਾਨ ਅਲ ਨੀਨੋ ਦੀ ਸੰਭਾਵਨਾ 80% ਹੈ, ਜੋ ਕਿ ਜੂਨ ਤੋਂ ਅਗਸਤ ਮਹੀਨੇ ਵਿਚਕਾਰ ਘਟ ਕੇ 60% ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਇਸ ਦਾ ਮਤਲਬ ਇਹ ਹੋਇਆ ਕਿ ਇਸ ਸਾਲ ਅਲ ਨੀਨੋ ਦਾ ਅਸਰ ਰਹੇਗਾ ਅਤੇ ਮੌਨਸੂਨ ਦੇ ਆਮ ਨਾਲੋਂ ਹੇਠਾਂ ਰਹਿਣ ਦੀ ਸੰਭਾਵਨਾ ਹੈ। ਫਰਵਰੀ 'ਚ ਸਕਾਈ ਮੈਟ ਨੇ ਆਪਣੇ ਅਨੁਮਾਨ 'ਚ ਇਸ ਸਾਲ ਲਈ ਮੌਨਸੂਨ ਦੇ ਆਮ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਪ੍ਰਗਟਾਈ ਸੀ। ਏਜੰਸੀ ਨੇ ਲੰਮੇ ਸਮੇਂ ਦੀ ਔਸਤ LPA ਦੇ ਮੁਕਾਬਲੇ ਮੌਨਸੂਨ ਦੇ 93% ਰਹਿਣ ਦਾ ਅਨੁਮਾਨ ਲਾਇਆ। ਤੇ ਇਸੇ ਦੌਰਾਨ ਹੀ ਰਾਸ਼ਟਰੀ ਰਾਜਧਾਨੀ ਤੇ ਤੇਜ਼ ਹੋ ਰਹੀ ਗਰਮੀ ਅਤੇ ਵਧਦੇ ਤਾਪਮਾਨ ਤੋਂ ਪਰੇਸ਼ਾਨ ਲੋਕਾਂ ਨੂੰ 5 ਤਰੀਕ ਨੂੰ ਥੋੜ੍ਹੀ ਰਾਹਤ ਮਿਲ ਸਕਦੀ ਹੈ। ਮੌਸਮ ਵਿਭਾਗ ਨੇ ਆਪਣੇ ਅਗਾਊਂ ਅਨੁਮਾਨ 'ਚ ਕਿਹਾ ਹੈ ਕਿ 5 ਅਪ੍ਰੈਲ ਨੂੰ ਦਿੱਲੀ ਅਤੇ ਇਸ ਦੇ ਆਲੇ ਦੁਆਲੇ ਦੇ ਖੇਤਰ 'ਚ ਤੇਜ਼ ਹਵਾ ਦੇ ਨਾਲ ਮੀਂਹ ਵੀ ਪੈ ਸਕਦਾ ਹੈ। ਇਸ ਨਾਲ ਦਿੱਲੀ ਵਾਸੀਆਂ ਨੂੰ ਗਰਮੀ ਤੋਂ ਕੁਝ ਰਾਹਤ ਮਿਲਣ ਦੀ ਆਸ ਹੈ। ਵਿਭਾਗ ਨੇ ਆਪਣੇ ਅਗਾਊਂ ਅਨੁਮਾਨ 'ਚ ਇਹ ਵੀ ਕਿਹਾ ਹੈ ਕਿ 6, 7, 8 ਅਤੇ 9 ਅਪ੍ਰੈਲ ਨੂੰ ਦਿੱਲੀ NCR 'ਚ ਅਸਮਾਨ 'ਚ ਬੱਦਲ ਛਾਏ ਰਹਿਣਗੇ ਅਤੇ ਤੇਜ਼ ਹਵਾ ਦੇ ਨਾਲ ਹਲਕੀਆਂ ਛਿੱਟਾਂ ਵੀ ਪੈ ਸਕਦੀਆਂ ਨੇ। ਦਿੱਲੀ NCR 'ਚ ਸਵੇਰੇ ਤੇਜ਼ ਧੁੱਪ ਰਹੀ ਅਤੇ ਮੌਸਮ ਵਿਭਾਗ ਨੇ ਆਪਣੇ ਅਗਾਊਂ ਅਨੁਮਾਨ 'ਚ ਦਿਨ ਸਮੇਂ ਪਾਰਾ 37 ਡਿਗਰੀ ਤੱਕ ਪਹੁੰਚਣ ਦੀ ਸੰਭਾਵਨਾ ਪ੍ਰਗਟਾਈ ਹੈ। ਘੱਟ ਤੋਂ ਘੱਟ ਤਾਪਮਾਨ ਆਮ ਨਾਲੋਂ 1 ਡਿਗਰੀ ਘੱਟ 17.6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਭਾਰਤੀ ਮੌਸਮ ਵਿਭਾਗ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਅਸਮਾਨ ਸਾਫ਼ ਰਹੇਗਾ, ਸ਼ਾਮ ਨੂੰ ਬੱਦਲ ਛਾ ਸਕਦੇ ਹਨ। ਸਵੇਰੇ 8:30 ਵਜੇ ਨਮੀ ਦਾ ਪੱਧਰ 50% ਦਰਜ ਹੋਇਆ ਹੈ। ਤੇ ਦੋਸਤੋ, ਇਹ ਸੀ ਜਾਣਕਾਰੀ, ਧੰਨਵਾਦ ਸਹਿਤ ਸਕਾਈ ਮੈਟ ਤੇ ਭਾਰਤੀ ਮੌਸਮ ਵਿਭਾਗ ਤੋਂ ਜਿਹੜੀ ਜਾਰੀ ਕੀਤੀ ਗਈ ਹੈ ਤੇ ਇਹ ਪ੍ਰਮੁੱਖ ਪੰਜਾਬ ਦੇ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ ਤੇ ਅਸੀਂ ਆਪ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਵਾਸਤੇ ਧੰਨਵਾਦ, ਬਹੁਤ ਬਹੁਤ ਧੰਨਵਾਦ।